ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿੱਤਰੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਦੀਵਾਲੀ ਆਉਣ ਵਾਲੀ ਹੈ, ਤਾਂ ਅੱਜ ਅਸੀਂ ਸੋਚਿਆ ਵੀ ਦੋ ਰੌਕਟਾਂ ਨੂੰ ਇੱਕ ਬਣਾ ਦਈਏ। ਅਸੀਂ ਸੋਚਿਆ ਵੀ ਦੋ ਰੌਕਟਾਂ ਦੀ ਇੱਕ ਹੀ ਰੌਕਟ ਬਣਾ ਦਈਏ। ਉਹ ਕਿਵੇਂ, ਅਸੀਂ ਤੁਹਾਨੂੰ ਹੁਣੇ ਦੱਸਦੇ ਹਾਂ, ਵੇਖੀ ਚੱਲਿਓ ਤੁਸੀਂ ਬਸ। ਇਹਨੂੰ ਸਭ ਤੋਂ ਪਹਿਲਾਂ ਜੀ ਆਪਾਂ ਇਹਦੀ ਟੋਪੀ ਲਾਵਾਂਗੇ।
Where the cold wind blows, life's a gamble on these streets, anything goes. Boom bap echoes through the alleys at night.
ਜਿਹੜੇ ਆਪਾਂ ਮੁਰਗਾ ਛਾਪ ਚਲਾਉਂਦੇ ਆ ਘਰ, ਉਹ ਪਾਏ ਨੇ ਵਿੱਚ। ਲਓ।
ਵੇਖਾਂ ਅੰਦਰੋਂ ਹੀ।
ਅੰਦਰੋਂ ਕੰਮ ਸੁੱਕਾ ਪਿਆ ਹੋਣਾ ਜਮਾਂ ਹੀ। ਚਲੋ ਜੀ, ਹੁਣ ਆਪਾਂ ਦੂਜੀ ਰੌਕਟ ਵੱਢੀਏ ਤੇ ਇਹਦੇ ਵਿੱਚ ਟਰਾਂਸਫਰ ਕਰੀਏ।
ਮਸਾਲਾ।
Where the cold wind blows, life's a gamble on these streets, anything goes. Boom bap echoes through the alleys at night.
ਆ ਆ ਗਈ ਵੀਰੇ ਇਹਦੀ ਬੱਤੀ। ਆ ਦੂਜੀ ਰੋਕਟ ਦੇ ਵਿੱਚੋਂ ਇੰਨਾ ਮਸਾਲਾ ਨਿਕਲਿਆ, ਜਿਹੜਾ ਕਿ ਹੁਣ ਆਪਾਂ ਇਹ ਰੋਕਟ ਆਪਣੀ ਜਿਹੜੀ ਸਭ ਤੋਂ ਪਹਿਲਾਂ ਵੱਢੀ ਸੀ ਉਹਦੇ ਵਿੱਚ ਪਾਣਾ। ਇਹਨੂੰ ਨਾ ਟੇਪ ਲਾ ਕੇ ਇੱਕ ਵਾਰੀ ਤੋਂ ਬੰਦ ਕਰਤਾ ਤੇ ਇੱਕ ਜਿਹੜਾ ਆ ਜਿਹੜੀ ਰੋਕਟ ਅਸੀਂ ਵੱਢੀ ਉਹਦਾ ਖੋਲ ਏ, ਇਹ ਇਹਦੇ ਉੱਤੇ ਲੱਗੇਗਾ, ਕਿਉਂਕਿ ਤਾਂ ਹੀ ਇਹ ਮਸਾਲਾ ਪੈ ਸਕੇਗਾ। ਇਹ ਰੋਕਟ ਥੋੜੀ ਜਿਹੀ ਵੱਡੀ ਹੋ ਜਾਏਗੀ, ਪਰ ਚਲੋ ਕੋਈ ਗੱਲ ਨਹੀਂ, ਪ੍ਰੈਸ਼ਰ ਪੂਰਾ ਬਣੇਗਾ, ਤਗੜੀ ਪੂਰੀ ਬਣ ਜਾਏਗੀ।
ਸਿਕਸ ਸਾਊਂਡ ਰੋਕਟ ਬਣਾ ਦੇਣੀ ਹੈ, ਸਿਕਸ ਸਾਊਂਡ।
ਫਿਕਸ ਮਾੜਾ ਜਿਹਾ ਇਹ ਇਹਦੇ ਇਹਦੇ ਤੁਸੀਂ ਡਾਇਨਾਮਾਈਟ ਤਾਂ ਵਿਖਾਓ ਜਿਹੜੇ ਲੱਗੇ ਸੀ ਇਹਨੂੰ। ਆਹ ਵੇਖੋ ਜਿਹਦੇ ਡਾਇਨਾਮਾਈਟ ਲੱਗੇ ਸੀਗੇ, ਜਿਹੜੇ ਕਹਿੰਦੇ ਸਾਨੂੰ ਕਹਿੰਦੇ ਡਾਇਨਾਮਾਈਟ ਵਾਲੀ ਰੋਕਟ ਲੈ ਜਾਓ। ਸੁੱਖ ਨਾਲ ਏਦੂ ਵੱਡਾ ਤੇ ਮੁਰਗਾ ਹੈ।
ਫੁੱਲ ਕਰ ਦੇ ਤੁੰਨ ਕੇ ਉੱਕੇ ਉੱਤੇ।
ਤੁੰਨ ਕੇ ਤੁੰਨ ਕੇ ਪਾ ਦੇਣਾ ਮਾਲ ਤੁੰਨ ਕੇ। ਇੱਧਰ ਵਿਖਾ, ਤੂੰ ਥੱਲੇ ਫੋਨ ਕੀਤਾ ਹੈ।
ਫੁੱਲ ਕਰ ਦੇ ਉੱਤੇ ਤੱਕ। ਮਾਲ ਇੰਨਾ ਕਰਦੇ ਨਾ ਉੱਤੇ ਤੱਕ ਇਹਦੇ। ਨੱਕੋ ਨੱਕ ਕਰਦੇ ਮਾਲ।
ਲਿਆਓ ਬਈ। ਐ ਵੀਰੇ ਮਾਲ ਜਿੰਨਾ ਵੀ ਆਪਾਂ ਮਸਾਲਾ ਕੱਢਿਆ ਇਹਦੇ ਵਿੱਚੋਂ, ਤੁਸੀਂ ਵੇਖ ਸਕਦੇ ਹੋ ਇਹ ਕਾਲਾ ਮਸਾਲਾ। ਇਹ ਕਾਲਾ ਮਸਾਲਾ ਕਿਉਂ ਹੈ? ਕਿਉਂਕਿ ਇਹ ਰੋਕਟਾਂ ਦੇ ਵਿੱਚ ਪੈਂਦਾ ਹੀ ਕਾਲਾ ਮਸਾਲਾ ਹੈ, ਇਸ ਕਰਕੇ ਦੂਜਾ ਮਸਾਲਾ ਪੈ ਨਹੀਂ ਸਕਦਾ। ਇਸ ਕਰਕੇ ਤੇ ਜਿੰਨੇ ਆਪਾਂ ਬੰਬ ਲਿਆਉਂਦੇ ਆ ਸਾਰੇ ਅੱਡ ਅੱਡ ਚੱਲਦੇ ਨੇ, ਕਿਉਂਕਿ ਜੇ ਮਸਾਲਾ ਇੱਕ ਹੋਵੇ ਸਾਰੇ ਬੰਬ ਇੱਕ ਹੀ ਚੱਲਣ, ਰੋਕਟ ਵੀ ਨਾਰ ਚੱਲੇ, ਫੁੱਲਝੜੀ ਚੋਂ ਵੀ ਨਾਰ ਚੱਲੇ।
ਚੱਕਰੀ ਚੋਂ ਵੀ ਨਾਰ ਚੱਲੇ। ਲਓ ਜੀ, ਹੁਣ ਆਪਾਂ ਇਹਨੂੰ ਭਰਤਾ ਫੁੱਲ।
ਠੋਕ ਦਾਂਗੇ ਮਾੜਾ ਜਿਹਾ।
ਇਹਨੂੰ ਹੁਣ ਥੋੜਾ ਜਿਹਾ ਇਹਦੀ ਇਹ ਦਬਾਵਟ ਕਰ ਲਈਏ, ਦੱਬ ਦਈਏ ਥੋੜਾ ਜਿਹਾ ਇਹਨੂੰ।
ਦੁਰਮਟ ਲਿਆ ਕੇ ਦਾ।
ਦੁਰਮਟ ਲਿਆ ਕੇ ਇਹਨੂੰ ਦੱਬ ਦਈਏ ਥੋੜਾ ਜਿਹਾ, ਕਿਉਂਕਿ ਦੱਬਣਾ ਜ਼ਰੂਰੀ ਹੈ। ਦੱਬੇ ਬਿਨਾਂ ਇਹਨੇ ਉਹ ਨਹੀਂ ਕਰਨਾ ਹੈਗਾ, ਚੱਲਣੀ ਨਹੀਂ ਗੀ, ਥੱਲੇ ਨੂੰ ਪ੍ਰੈਸ਼ਰ ਨਹੀਂ ਬਣਨਾ।
ਇਹਦੇ ਉੱਤੇ ਪਟਾਕੇ ਲਾ ਦਾਂਗੇ ਹੁਣ।
ਇਹਦੇ ਉੱਤੇ ਹੁਣ ਆਪਾਂ ਵਧੀਆ ਜਿਹੜੇ ਇਹਦੇ ਚੋਂ ਹੀ ਬੰਬ ਨਿਕਲੇ ਇਹਨਾਂ ਨੂੰ ਹੀ ਦੇ ਦੇਣੇ ਆ ਆਪਾਂ। ਆਪਾਂ ਘਰ ਨਹੀਂ ਲੈ ਕੇ ਜਾਣੇ, ਆਪਾਂ ਇਹਨਾਂ ਇਹਨਾਂ ਦੇ ਬੰਬ ਇਹਨਾਂ 'ਚ ਹੀ ਠੋਕ ਦੇਣੇ ਨੇ। ਪਰ ਇੰਨੇ ਬੰਬ ਠੁਕਣੇ ਨਹੀਂ ਇਹਦੇ 'ਚ। ਕੋਈ ਨਹੀਂ, ਆਪਾਂ ਟੇਪ ਲਾ ਦਾਂਗੇ।
ਠੋਕ ਜਾਣ, ਠੋਕ ਜਾਣਗੇ।
ਕਹਿੰਦੇ ਥ੍ਰੀ ਸਾਊਂਡ ਰੋਕਟ ਏ। ਬਸ ਜ਼ਿਆਦੀ ਨਾ ਟੇਪ ਲਾਈ, ਬੰਬ ਨਹੀਂ ਚੱਲਣੇ ਨਹੀਂ ਤੇ ਇੰਨੇ ਪ੍ਰੈਸ਼ਰ। ਆ ਵੇਖੋ ਜੀ, ਆਪਣੀ ਨਾਸਾ ਦੀ ਰੋਕਟ ਤਿਆਰ ਏ। ਇਹ ਪੂਰੇ ਦਾ ਪੂਰਾ ਇੱਕ ਸ਼ਹਿਰ ਇੱਕ ਸ਼ਹਿਰ ਤਬਾਹ ਕਰਨ ਦੀ ਹਿੰਮਤ ਰੱਖਦੀ ਹੈ। ਕਿਹੜਾ ਸ਼ਹਿਰ? ਕੀੜੀਆਂ ਦਾ ਸ਼ਹਿਰ।
ਹਾਂਜੀ, ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ, ਆਪਾਂ ਇੱਕ ਰੋਕਟ ਤਿਆਰ ਕੀਤੀ ਸੀ ਡਬਲ ਪਾਵਰ ਵਾਲੀ, ਠੀਕ ਹੈ? ਤੇ ਹੁਣ ਹਨੇਰਾ ਪੈ ਚੁੱਕਿਆ ਤੇ ਆਪਾਂ ਇਹਦੀ ਕਰਨ ਲੱਗੇ ਹਾਂ ਟੈਸਟਿੰਗ ਤੇ ਵੇਖਦੇ ਹਾਂ ਇਹ ਡਬਲ ਪਾਵਰ ਕਿੰਨੀ ਕੁ ਡਬਲ ਹੋ ਕੇ ਚੱਲਦੀ ਆ। ਆ ਜਾਓ। ਬੜਾ ਜ਼ੋਰ ਮਾਰ ਕੇ ਗਈ ਹੈ ਨਾ, ਡਬਲ ਗਈ ਹੈ ਉੱਤੇ ਤੱਕ।
ਫੁੱਲ ਡਬਲ ਗਈ, ਡਬਲ। ਇਹ ਵੀ ਐਕਸਪੀਰੀਅੰਸ ਆਪਣਾ ਕਾਮਯਾਬ ਰਿਹਾ।
ਲਓ ਜੀ, ਇਹ experiment ਆਪਣਾ ਕਾਮਯਾਬ ਰਿਹਾ। ਹੁਣ ਆਪਾਂ ਮਿਲਦਾ ਤੁਹਾਨੂੰ ਇੱਕ ਨਵੀਂ ਵੀਡੀਓ ਨਵੇਂ experiment ਦੇ ਨਾਲ। ਤਦ ਤੱਕ ਫੋਲੋ ਕਰ ਲਓ, ਲਾਈਕ ਕਰ ਲਓ, ਸ਼ੇਅਰ ਕਰ ਲਓ, ਸਬਸਕ੍ਰਾਈਬ ਕਰ ਲਓ ਮਿੱਤਰੋ।